ਕਿ ਸਰਕਾਰ ਦੀ ਜਿਹੜੀ ਨੀਤੀ ਹੈ ਨਾ, ਪਾਲਿਸੀ ਹੈ, ਉਹ 'ਚ ਸਰਕਾਰ ਤਾਂ ਪਿੱਛੇ ਹਟਣ ਨੂੰ ਤਿਆਰ ਹੈ, ਜਿਹਨੂੰ ਤੁਸੀਂ ਸਰਕਾਰ ਕਹਿੰਦੇ ਹੋ। ਅੱਜ ਮੁੱਖ ਮੰਤਰੀ ਪਿੰਜਰੇ ਦੀ ਤਰ੍ਹਾਂ ਬੰਦ ਹੋਇਆ ਹੋਇਆ, ਉਹ ਪਿੰਜਰੇ ਦੀ ਚਾਬੀ ਹੈ ਜਿਹੜੀ ਉਹ ਕੇਜਰੀਵਾਲ ਆਪਣੇ ਕੋਲ ਰੱਖੀ ਬੈਠਾ। ਘੇਰੇ 'ਚ ਉਹਨੂੰ ਥ੍ਰੈਟ ਇਹੀ ਕਰੀ ਜਾ ਰਹੇ ਨੇ ਵੀ ਜੇ ਤੂੰ ਸਾਡੇ ਮੁਤਾਬਕ ਨਹੀਂ ਨੀਤੀਆਂ ਬਣਾਉਂਦਾ, ਪਾਲਿਸੀ ਨਹੀਂ ਬਣਾਉਂਦਾ, ਢੱਠੇ ਗਿਰੇ ਖੂਹ 'ਚ ਗਿਰੇ ਤੁਹਾਡਾ ਪੰਜਾਬ, ਤੇ ਫਿਰ ਅਸੀਂ ਤੈਨੂੰ ਤੇਰੀ ਸੀਐਮਸ਼ਿਪ ਨਹੀਂ ਰਹਿਣ ਦਾਂਗੇ। ਸਾਨੂੰ ਉੱਥੋਂ ਭਈਆਂ ਦੀ ਤਰ੍ਹਾਂ ਬਾਹਰ ਕੱਢਣ ਵਾਲੇ ਬਿਲਕੁਲ ਨਹੀਂ। ਕਿਸਾਨ ਉਹ ਹੈ, ਮਜ਼ਦੂਰ ਉਹ ਹੈ, ਪੰਜਾਬੀ ਉਹ ਹੈ। ਅਸੀਂ ਬੰਨੇ ਯਾਰ ਵੱਟ ਪਿੱਛੇ ਬੰਦਾ ਮਾਰ ਕੇ।
ਕਿਹੜੇ ਕਿਸਾਨ ਵਿਰੋਧ ਕਰ ਰਹੇ ਆ? ਰਾਜੇਵਾਲ ਕਰ ਰਿਹਾ, ਜਗਜੀਤ ਸਿੰਘ ਡੱਲੇਵਾਲ ਕਰ ਰਿਹਾ, ਕਿਹੜੀਆਂ ਜਥੇਬੰਦੀਆਂ ਕਰ ਰਹੀਆਂ? ਪਰ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਇਹ ਤਾਂ ਕਿਸਾਨ ਹੀ ਨਹੀਂ ਹੈਗੇ।
ਤੇ ਸਾਡੇ ਇੱਕ ਗਾਲ ਕੱਢਦੇ ਹੁੰਦੇ ਨੇ ਜਦ ਨਾ ਇਹੋ ਜਿਹਾ ਕੋਈ ਕੰਮ ਹੋ ਜੇ, ਤੇ ਫਿਰ ਅਸੀਂ ਸਾਰੇ ਬਹਿ ਕੇ ਪਿੰਡ ਦੇ ਦਰਵਾਜ਼ੇ 'ਚ ਇਕੱਠੇ ਹੁੰਦੇ ਆ। ਇਕੱਠੇ ਹੋ ਕੇ ਕਹਿੰਦੇ ਨੇ ਇੱਕ ਲੋਟਾ ਰੱਖ ਲੈਂਦੇ ਆ। ਉਹ ਕਹਿੰਦੇ ਲੋਟੇ 'ਚ ਲੂਣ ਪਾ ਦਿਓ ਮੁੱਠੀ ਭਰ ਭਰ, ਮਰ ਜਾਂਗੇ, ਆਹ ਕੰਮ ਨਹੀਂ ਪਿੰਡ 'ਚ ਹੋਣ ਦੇਵਾਂਗੇ। ਹੁਣ ਲੋਟੇ ਲੂਣ ਪਾ ਲਿਆ ਪੰਜਾਬ ਵਾਲੇ ਨੇ, ਸਿਰਫ ਟੋਪੀ ਵਾਲਿਆਂ ਨੂੰ ਛੱਡ ਕੇ ਤੇ ਆਮ ਤੋਂ ਖਾਸ ਬਣਿਆਂ ਨੂੰ ਛੱਡ ਕੇ ਸਾਰੇ ਇੱਕ ਹੋਏ ਬੈਠੇ ਨੇ। ਕੇਰਾਂ ਮੂੰਹ ਤਾਂ ਕਰਿਓ ਇੱਧਰ ਨੂੰ, ਤੁਹਾਨੂੰ ਦੱਸਣਗੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਲੈਂਡ ਪੂਲਿੰਗ ਦੇ ਮਸਲੇ ਤੇ ਵੱਡਾ ਵਿਵਾਦ ਪੰਜਾਬ ਦੇ ਅੰਦਰ ਚੱਲ ਰਿਹਾ। ਆਖਰ ਇਹ ਮਾਮਲਾ ਹੁਣ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚਿਆ, ਜਿਨ੍ਹਾਂ ਨੇ ਇਸ ਮਸਲੇ ਤੇ ਇਸ ਪਾਲਿਸੀ ਨੂੰ ਲੈ ਕੇ ਇੱਕ ਅਜਿਹਾ ਫੈਸਲਾ ਸੁਣਾਇਆ ਕਿ 4 ਹਫ਼ਤਿਆਂ ਲਈ ਇਹ ਪਾਲਿਸੀ ਹੋਲਡ ਕਰ ਦਿੱਤੀ ਗਈ ਹੈ। ਪਰ ਸਰਕਾਰ ਇਸ ਮਸਲੇ ਤੇ ਪਿੱਛੇ ਹਟਣ ਲਈ ਤਿਆਰ ਨਹੀਂ ਹੈ। ਵਿਰੋਧੀ ਧਿਰਾਂ ਇਸ ਉੱਤੇ ਵੱਡਾ ਹੰਗਾਮਾ ਕਰ ਰਹੀਆਂ। ਕਿਸਾਨ ਇਸ ਨੂੰ ਹੋਰ ਪੱਖ ਤੋਂ ਲੈ ਰਿਹਾ ਕਿ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਸਾਡਾ ਉਜਾੜਾ ਕੀਤਾ ਜਾ ਰਿਹਾ। ਆਖਰ ਸਰਕਾਰ ਲੈਂਡ ਪੂਲਿੰਗ ਮਸਲੇ ਦੇ ਵਿੱਚ ਕਿਸ ਤਰ੍ਹਾਂ ਘਿਰੀ ਹੋਈ ਹੈ? ਸਰਕਾਰ ਇਸ ਪਾਲਿਸੀ ਨੂੰ ਲਾਗੂ ਕਿਉਂ ਕਰਨਾ ਚਾਹੁੰਦੀ ਹੈ? ਤਮਾਮ ਸਵਾਲ ਨੇ। ਇਸ ਸਵਾਲ ਨੂੰ ਲੈਣ ਲਈ ਸਾਡੇ ਨਾਲ ਪਰਮਜੀਤ ਸਿੰਘ ਸਵਾਲੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪਰਮਜੀਤ ਸਿੰਘ ਸਵਾਲੀ ਜੀ, ਤੁਸੀਂ ਦੱਸੋ ਕਿ ਕਿਸ ਤਰ੍ਹਾਂ ਵੇਖਦੇ ਹੋ ਕਿ Land Pooling Policy ਸਰਕਾਰ ਨੂੰ ਮਾਫਕ ਕਿਉਂ ਨਹੀਂ ਆ ਰਹੀ? ਸਰਕਾਰ ਪੈਰ ਪਿੱਛੇ ਕਿਉਂ ਨਹੀਂ ਖਿੱਚ ਰਹੀ, ਜਦ ਕਿ ਐਡਾ ਵੱਡਾ ਵਿਰੋਧ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਦੀ ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਕਹਿਣਾ, ਤੇ ਦੂਜੇ ਬੰਨੇ ਗੱਲ ਇਹ ਹੈ ਕਿ ਸਰਕਾਰ ਦੀ ਜਿਹੜੀ ਨੀਤੀ ਹੈ ਨਾ, ਪਾਲਿਸੀ ਹੈ, ਉਹ 'ਚ ਸਰਕਾਰ ਤਾਂ ਪਿੱਛੇ ਹਟਣ ਨੂੰ ਤਿਆਰ ਹੈ, ਜਿਹਨੂੰ ਤੁਸੀਂ ਸਰਕਾਰ ਕਹਿੰਦੇ ਹੋ। ਸਰਕਾਰ ਦਾ ਮੁੱਖ ਮੰਤਰੀ ਹੈ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਕਿ ਮਾਸਟਰ ਮਹਿੰਦਰ ਸਿੰਘ ਦਾ ਆਮ ਘਰ ਦਾ ਮੁੰਡਾ, ਉਹ ਸਮਝਦਾ ਦਰਦ ਨੂੰ ਕਿ ਗੱਲ ਕੀ ਹੈ ਇਹ, ਅਸੀਂ ਇਹ ਗਲਤ ਫੈਸਲਾ ਲੈ ਲਿਆ। ਪਰ ਅਫਸੋਸ ਕਿ ਅੱਜ ਉਹ ਜਿਵੇਂ ਆਪਾਂ ਕਿਸੇ ਨੂੰ ਪਿੰਜਰੇ 'ਚ ਬੰਦ ਕਰ ਲਈਏ ਨਾ, ਅੱਜ ਮੁੱਖ ਮੰਤਰੀ ਪਿੰਜਰੇ ਦੀ ਤਰ੍ਹਾਂ ਬੰਦ ਹੋਇਆ ਹੋਇਆ। ਉਹ ਪਿੰਜਰੇ ਦੀ ਚਾਬੀ ਹੈ ਜਿਹੜੀ ਉਹ ਕੇਜਰੀਵਾਲ ਆਪਣੇ ਕੋਲ ਰੱਖੀ ਬੈਠਾ। ਉਹਨੇ ਦੋ ਤਿੰਨ ਸਿਸੋਦੀਆ ਫਲਾਣੇ ਤੇ ਮਕੇ ਉਹ ਆਲੇ ਦੁਆਲੇ ਘੇਰਾ ਬਣਾਇਆ ਹੋਇਆ। ਉਹ ਘੇਰੇ 'ਚ ਉਹਨੂੰ ਥ੍ਰੈਟ ਇਹੀ ਕਰੀ ਜਾ ਰਹੇ ਨੇ ਵੀ ਜੇ ਤੂੰ ਸਾਡੇ ਮੁਤਾਬਕ ਨਹੀਂ ਨੀਤੀਆਂ ਬਣਾਉਂਦਾ, ਪਾਲਿਸੀ ਨਹੀਂ ਬਣਾਉਂਦਾ, ਢੱਠੇ ਗਿਰੇ ਖੂਹ 'ਚ ਗਿਰੇ ਤੁਹਾਡਾ ਪੰਜਾਬ, ਤੇ ਫਿਰ ਅਸੀਂ ਤੈਨੂੰ ਤੇਰੀ ਸੀਐਮਸ਼ਿਪ ਨਹੀਂ ਰਹਿਣ ਦਾਂਗੇ। ਦੂਜੇ ਬੰਨੇ ਬਹੁਤ ਤਿਆਰ ਫਿਰਦੇ ਨੇ ਜਿਨ੍ਹਾਂ ਨੂੰ ਅਸੀਂ ਬਣਾ ਲੈਣਾ। ਇਹ ਇਸ ਕਰਕੇ ਸਾਡਾ ਮੁੱਖ ਮੰਤਰੀ ਡਰਦਾ ਮਾਰਾ ਹੀ ਜਿਹੜੀ ਨੀਤੀ ਦਾ ਸਰੇਆਮ ਪਤਾ ਹੈ ਉਹਨੂੰ ਕਿ ਘਰ ਘਰ ਆਵਾਜ਼ ਉੱਠ ਖੜੀ ਕਿ ਬਾਦਲਾਂ ਨੂੰ ਬੇਅਦਬੀ ਲੈ ਕੇ ਬਹਿ ਗਈ, ਤੇ ਇਹਨਾਂ ਨੂੰ ਜਿਹੜੀ ਇਹ ਨੀਤੀ ਹੈ, ਲੈਂਡ ਪਾਲਿਸੀ ਹੈ, ਇਹਨੇ ਇਹਨਾਂ ਨੂੰ ਬਰਬਾਦ ਕਰ ਦੇਣਾ। ਮੁੱਖ ਮੰਤਰੀ ਉਹਨਾਂ ਨੂੰ ਸਮਝਾਉਂਦਾ ਪਰ ਆਵਾਜ਼ ਛੋਟੀ ਹੈ।
ਪਰ ਇਹ ਕਹਿ ਰਹੇ ਆ ਕਿ ਅਸੀਂ ਤਾਂ ਲੈਂਡ ਪੂਲਿੰਗ ਇਸ ਕਰਕੇ ਲੈ ਕੇ ਆ ਰਹੇ ਹਾਂ ਕਿ ਇੱਕ ਵੱਡੀ ਡਿਵੈਲਪਮੈਂਟ ਦੇ ਤਹਿਤ ਇਸ ਪਾਲਿਸੀ ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਜਾ ਰਿਹਾ। ਅਜਿਹੇ ਬਿਲਡਰ ਸਰਕਾਰ ਦੇ ਨਾਲ ਰਲ ਕੇ ਅਜਿਹੀ ਡਿਵੈਲਪਮੈਂਟ ਕਰਨਗੇ ਜਿਹਦੇ ਨਾਲ ਪੰਜਾਬ ਵਿਕਾਸ ਦੀਆਂ ਲੀਹਾਂ ਤੇ ਹੋਏਗਾ। ਅਕਾਲੀ ਦਲ ਵੱਡਾ ਵਿਰੋਧ ਕਰ ਰਿਹਾ, ਕਾਂਗਰਸ ਆਪਣਾ ਪੱਖ ਰੱਖ ਰਹੀ ਹੈ, ਪਰ ਮਸਲਾ ਇਸ ਗੱਲ ਦਾ ਵੀ ਆਇਆ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ ਵੀ Land Pooling Policy Akali Dal ਲੈ ਕੇ ਆਇਆ। ਅੱਜ ਕਹਿ ਰਿਹਾ ਅਕਾਲੀ ਦਲ ਕਿ ਅਸੀਂ ਉਸ ਸਮੇਂ ਪਾਲਿਸੀ ਇਸ ਕਰਕੇ ਲੈ ਕੇ ਆਏ ਸੀ ਕਿ ਇੱਕ ਵੱਡੀ ਡਿਵੈਲਪਮੈਂਟ ਅਸੀਂ ਕੀਤੀ, ਜਿਵੇਂ ਚੰਡੀਗੜ੍ਹ ਦਾ ਏਅਰਪੋਰਟ ਨਾਲ ਬਹੁਤ ਸਾਰੀਆਂ ਅਜਿਹੀਆਂ ਇਹ ਕਹਿ ਲਓ ਕਿ ਅਜਿਹੇ ਇਨਕਲੇਵ ਬਣਾ ਲਏ ਗਏ ਜਿਹਦੇ ਨਾਲ ਅਕਾਲੀ ਦਲ ਇਸ ਨੂੰ ਇੱਕ ਵੱਡੀ ਡਿਵੈਲਪਮੈਂਟ ਦਿਖਾ ਰਿਹਾ। ਪਰ ਅੱਜ ਅਕਾਲੀ ਦਲ Land Pooling Policy ਦਾ ਇੱਕ ਵੱਡਾ ਵਿਰੋਧ ਕਰ ਰਿਹਾ ਤੇ ਫਰੰਟ ਫੁੱਟ ਤੇ ਸਰਕਾਰ ਨੂੰ ਘੇਰਦਾ ਨਜ਼ਰ ਆ ਰਿਹਾ।
ਤੁਸੀਂ ਇੱਕ ਦੱਸੋ ਕਿ ਕੋਈ ਵੀ ਨਹੀਂ ਕਿਤੇ ਜਾਗਦਾ ਯਾਰ, ਕਿਸੇ ਨੂੰ ਵੀ ਨਹੀਂ ਪਤਾ ਹੈ। ਸਾਨੂੰ ਹੁਣ ਫਰਜ਼ ਕਰੋ ਇਹ ਮੰਨੋ ਵੀ ਤੁਹਾਡੇ ਕੋਲ 10 ਏਕੜ ਜ਼ਮੀਨ ਹੈ, 10 ਏਕੜ ਚੋਂ ਤੁਹਾਨੂੰ ਇਹ ਪਾਲਿਸੀ ਢੱਠੇ ਖੂਹ ਚ ਗਿਰੇ ਯਾਰ, ਜਿਹੜੀ ਪਾਲਿਸੀ ਕਹਿੰਦੇ 10 ਏਕੜ ਚੋਂ ਜੀ ਤੁਹਾਨੂੰ ਇੱਕ ਪਲਾਟ ਦੇ ਦਾਂਗੇ ਜੀ, ਤੁਹਾਨੂੰ ਇੱਕ ਪਲਾਟ ਦੇ ਦਾਂਗੇ, ਉਹ ਤੋਂ ਬਾਅਦ ਜਿੰਨੀ ਦੇਰ ਅਸੀਂ ਡਿਵੈਲਪਮੈਂਟ ਨਹੀਂ ਕਰਦੇ, ਉੱਥੇ ਬਿਲਡਿੰਗਾਂ ਨਹੀਂ ਬਣਦੀਆਂ, ਉਨੀ ਦੇਰ ਤੁਹਾਨੂੰ ਅਸੀਂ ਦੀ ਜਾਇਆ ਕਰਾਂਗੇ ਠੇਕਾ। ਕਿਉਂ ਜੀ? ਜ਼ਮੀਨ ਸਾਡੀ। ਇਹ ਕੌਣ ਹੁੰਦੇ ਨੇ ਜੀ ਸਾਨੂੰ ਉੱਥੋਂ ਭਈਆਂ ਦੀ ਤਰ੍ਹਾਂ ਬਾਹਰ ਕੱਢਣ ਵਾਲੇ? ਬਿਲਕੁਲ ਨਹੀਂ। ਕਿਸਾਨ ਉਹ ਹੈ, ਮਜ਼ਦੂਰ ਉਹ ਹੈ, ਪੰਜਾਬੀ ਉਹ ਹੈ। ਅਸੀਂ ਬੰਨੇ ਯਾਰ ਵੱਟ ਪਿੱਛੇ ਬੰਦਾ ਮਾਰ ਕੇ 20 ਸਾਲ ਅੰਦਰ ਚਲੇ ਜਾਂਦੇ ਹਾਂ। ਅਸੀਂ ਕਦੇ ਕਿਸੇ ਨੂੰ ਦਿੱਤਾ ਨਹੀਂ, ਨਾ ਕਿਸੇ ਦਾ ਹੱਕ ਲਿਆ। ਇਸ ਕਰਕੇ ਮੁੱਖ ਮੰਤਰੀ ਸਾਹਿਬ ਸਮਝਦੇ ਨੇ, ਪਰ ਜਿਹੜੇ ਦਿੱਲੀ ਵਾਲੇ ਲਾਲਾ ਜੀ ਨਹੀਂ ਸਮਝ ਰਹੇ, ਉਹਨਾਂ ਨੂੰ ਸਪਸ਼ਟ ਸੁਣ ਲੈਣਾ ਚਾਹੀਦਾ ਕਿ ਜੇ ਇਕੱਲੇ ਮੁੱਖ ਮੰਤਰੀ ਦੀ ਆਵਾਜ਼ ਨਹੀਂ ਤੁਹਾਡੇ ਪਸੰਦ ਆਈ ਨਾ, ਰਾਤ ਨੂੰ ਕੰਨ 'ਚ ਫੂਕ ਮਾਰੀ ਵੀ, ਤਾਂ ਸਾਡੇ ਜਾਗਰ ਜਨਤਕ ਸੁਣ ਲਓ ਪੰਜਾਬੀਆਂ ਦੀ ਆਵਾਜ਼ ਨੂੰ ਕਿ ਜਿਵੇਂ ਇੱਥੋਂ ਜਿਹੜਾ ਇਹ ਕੰਡੇ ਬੀਜੇ ਸੀ ਸੁਖਬੀਰ ਬਾਦਲ ਉਹਨਾਂ ਨੇ, ਉਹ ਕੰਡੇ ਅੱਜ ਤੱਕ ਉਹਨਾਂ ਦੇ ਚੁਭੀ ਜਾ ਰਹੇ ਨੇ, ਜਿਹਦੇ ਕਰਕੇ ਠੀਕ ਹੈ ਹੁਣ ਕਹਿੰਦੇ ਸਾਨੂੰ ਉਜਾੜ ਕੇ ਏਅਰਪੋਰਟ ਬਣਾਉਣੇ ਨੇ, ਸਾਨੂੰ ਉਜਾੜ ਕੇ ਵਿਕਾਸ ਕਰਕੇ ਦਿਖਾਉਣਾ ਹੈ, ਸਾਡੀ ਰੋਟੀ ਖੋਹ ਕੇ ਸਾਡੇ ਤੇ ਹੀ ਲਾਈ ਜਾਣੀ ਹੈ, ਇਹ ਬਿਲਕੁਲ ਨਹੀਂ ਪ੍ਰਵਾਨ। ਫਿਰ ਸੈਂਟਰ ਕਾਹਦੇ ਵਾਸਤੇ ਹੈ? ਸੈਂਟਰ ਨਾਲ ਕਿਉਂ ਨਹੀਂ ਲੜਦੇ ਜਾ ਕੇ? ਸੈਂਟਰ ਦੇ ਉੱਥੇ ਜੰਤਰ ਮੰਤਰ ਕਿਉਂ ਨਹੀਂ ਧਰਨਾ ਦਿੰਦੇ? ਕਿਉਂ ਨਹੀਂ ਪ੍ਰਧਾਨ ਮੰਤਰੀ ਮੂਹਰੇ ਬਹਿੰਦੇ ਵੀ ਸਾਨੂੰ ਜੀ ਸਾਡਾ ਹੱਕ ਦਿਓ, ਸਾਡੇ ਜਿਹੜੇ ਬਣਦੇ ਨੇ ਪੈਸੇ ਉਹ ਸਾਨੂੰ ਦਿੱਤੇ ਜਾਣ, ਜਿਹਦੇ ਨਾਲ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ।
ਕਿਹੜੇ ਕਿਸਾਨ ਵਿਰੋਧ ਕਰ ਰਿਹਾ ਹੈ? ਰਾਜੇਵਾਲ ਕਰ ਰਿਹਾ, ਜਗਜੀਤ ਸਿੰਘ ਡੱਲੇਵਾਲ ਕਰ ਰਿਹਾ, ਕਿਹੜੀਆਂ ਜਥੇਬੰਦੀਆਂ ਕਰ ਰਹੀਆਂ? ਪਰ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਇਹ ਤਾਂ ਕਿਸਾਨ ਹੀ ਨਹੀਂ ਹੈਗੇ। ਜਿਨ੍ਹਾਂ ਕਿਸਾਨਾਂ ਦੇ ਕੋਲੇ ਪੰਜਾਬ ਦਾ ਮੁੱਖ ਮੰਤਰੀ ਮੰਜੇ ਤੇ ਬਹਿ ਕੇ ਗੱਲਾਂ ਕਰ ਰਿਹਾ, ਆਖਰ ਉਹ ਕਿਹੜੇ ਕਿਸਾਨ ਹੈ ਜਿਨ੍ਹਾਂ ਨੂੰ ਇਹ ਕਿਸਾਨ ਨਹੀਂ ਮੰਨ ਰਿਹਾ, ਜਾਂ ਇਹ ਕਹਿ ਰਿਹਾ ਕਿ ਕਿਸਾਨੀ ਬਾਰੇ ਇਹਨਾਂ ਨੂੰ ਕੀ ਪਤਾ, ਮੈਂ ਖੇਤੀ ਕਰਦਾ ਰਿਹਾ, ਮੈਂ ਖੇਤਾਂ 'ਚ ਗੇੜਾ ਮਾਰਿਆ। ਇਹਨਾਂ ਨੂੰ ਪੁੱਛੋ ਕਦੇ ਖੇਤਾਂ 'ਚ ਗੇੜਾ ਮਾਰਿਆ?
ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲਾਂ ਕਰਦਾ ਨਾ, ਉਹ ਕਰਦਾ ਜਿਵੇਂ ਸਟੇਜ ਤੇ ਲੋਕਾਂ ਨੂੰ ਹਸਾਉਂਦਾ ਰਿਹਾ, ਹਰ ਹਰ ਹੈ ਉਹਦੀ ਕੁਲਫੀ ਵਿਕ ਗਈ ਸੀ ਨਾ, ਕੁਲਫੀ ਕਹਿ ਕੇ ਕੁਲਫੀ ਗਰਮਾ ਗਰਮ ਠੰਡੀ ਕੁਲਫੀ ਨੂੰ ਉਹਨੇ ਗਰਮ ਕਹਿ ਕੇ ਵੇਚਤਾ, ਉਹਦੀ ਵਿਕ ਗਈ। ਉਹ ਇਹੀ ਭੁਲੇਖੇ 'ਚ ਹੋਣਾ ਵੀ ਮੈਂ ਆਹ ਕਿਸਾਨਾਂ ਨੂੰ ਭੰਡਦਾ, ਵੀ ਆਹ ਰਾਜੇ ਵਾਲਾ ਗਰੁੱਪ ਹੈ ਜੀ, ਆਹ ਲੱਖੋਵਾਲ ਗਰੁੱਪ ਹੈ ਜੀ, ਆਹ ਕੋਈ ਗਰੁੱਪ ਹੈ। ਅੱਜ ਸਾਰੇ ਸਿਆਸੀ ਬੰਦੇ, ਸਾਰੇ ਕਿਸਾਨ, ਸਾਰੇ ਮਜ਼ਦੂਰ, ਜਿਵੇਂ ਸਾਡੇ ਪਿੰਡਾਂ 'ਚ ਇੱਕ ਗਾਲ ਹੈ, ਤੁਹਾਨੂੰ ਦੱਸ ਦਿਆਂ ਮੈਂ, ਕਿਸੇ ਨੇ ਦੱਸੀ ਨਹੀਂ ਹੋਣੀ ਕਿਸੇ ਚੈਨਲ ਤੇ, ਸਾਡੇ ਇੱਕ ਗਾਲ ਕੱਢਦੇ ਹੁੰਦੇ ਨੇ ਜਦ ਨਾ ਇਹੋ ਜਿਹਾ ਕੋਈ ਕੰਮ ਹੋ ਜੇ, ਫਿਰ ਅਸੀਂ ਸਾਰੇ ਬਹਿ ਕੇ ਪਿੰਡ ਦੇ ਦਰਵਾਜ਼ੇ 'ਚ ਇਕੱਠੇ ਹੁੰਦੇ ਆ, ਇਕੱਠੇ ਹੋ ਕੇ ਕਹਿੰਦੇ ਨੇ ਇੱਕ ਲੋਟਾ ਰੱਖ ਲੈਂਦੇ ਆ, ਉਹ ਕਹਿੰਦੇ ਲੋਟੇ 'ਚ ਲੂਣ ਪਾ ਦਿਓ ਮੁੱਠੀ ਭਰ ਭਰ, ਮਰ ਜਾਂਗੇ, ਆਹ ਕੰਮ ਨਹੀਂ ਪਿੰਡ 'ਚ ਹੋਣ ਦੇਵਾਂਗੇ। ਹੁਣ ਲੋਟੇ ਲੂਣ ਪਾ ਲਿਆ ਪੰਜਾਬ ਵਾਲੇ ਨੇ, ਸਿਰਫ ਟੋਪੀ ਵਾਲਿਆਂ ਨੂੰ ਛੱਡ ਕੇ ਤੇ ਆਮ ਤੋਂ ਖਾਸ ਬਣਿਆਂ ਨੂੰ ਛੱਡ ਕੇ ਸਾਰੇ ਇੱਕ ਹੋਏ ਬੈਠੇ ਨੇ। ਕਿਹੜਾ ਮੂੰਹ ਤਾਂ ਕਰਿਓ ਇੱਧਰ ਨੂੰ, ਤੁਹਾਨੂੰ ਦੱਸਣਗੇ ਲੋਕ।
ਸਰ, ਜੇ ਗੱਲ ਕੀਤੀ ਜਾਵੇ ਕਿ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਦੇ ਅਗਵਾਈ ਵਾਲੀ ਸਰਕਾਰ ਹੈ, ਉਸ ਦੇ ਵਿੱਚ ਬਹੁਤ ਸਾਰੇ ਅਜਿਹੇ ਮੰਤਰੀ ਹੈ ਜਾਂ ਐਮਪੀ ਹੈ, ਉਹ ਇਹ ਗੱਲ ਕਹਿ ਰਹੇ ਆ ਕਿ ਸਰਕਾਰ ਨੂੰ ਸਮੀਖਿਆ ਕਰ ਲੈਣੀ ਚਾਹੀਦੀ ਸੀ। ਮਾਲਵਿੰਦਰ ਸਿੰਘ ਕੰਗ ਨੇ ਟਵੀਟ ਕੀਤਾ, ਨਿਰਮਲ ਧਾਲੀਵਾਲ ਨੇ ਟਵੀਟ ਕੀਤਾ, ਬਹੁਤ ਸਾਰੇ ਲੋਕ ਸਰਕਾਰ ਨੂੰ ਸ਼ੀਸ਼ਾ ਵਿਖਾਉਣ ਦੀ ਗੱਲ ਕਰ ਰਹੇ ਆ। ਬਹੁਤ ਸਾਰੇ ਵਿਅਕਤੀ ਅਜਿਹੇ ਨੇ ਜਿਨ੍ਹਾਂ ਨੇ ਅਹੁਦੇ ਵੀ ਤਿਆਗ ਦਿੱਤੇ ਆ, ਅਸਤੀਫੇ ਵੀ ਦੇ ਦਿੱਤੇ ਆ, ਪਰ ਆਖਰ ਆਪਣੇ ਹੀ ਬੰਦਿਆਂ ਦੀ ਗੱਲ ਸਰਕਾਰ ਜਾਂ ਪੰਜਾਬ ਦਾ ਮੁੱਖ ਮੰਤਰੀ ਸੁਣਨ ਲਈ ਤਿਆਰ ਨਹੀਂ।
ਇੱਕ ਰਿਵਾਜ ਹੋ ਗਿਆ ਜੀ, ਜ਼ਮੀਰ ਹਰੇਕ ਦੀ ਕਹਿੰਦੀ ਹੈ। ਅੱਜ ਭਗਵੰਤ ਮਾਨ ਵੋਟਾਂ ਪਵਾ ਲਵੇ ਆਪਣੀ ਸਰਕਾਰ ਦੀਆਂ, ਕੈਬਨਿਟ ਤੇ ਐਮਐਲਏ ਦੀਆਂ, ਸਿਰਫ 10-12 ਵੋਟਾਂ ਬਾਹਰ ਰਹਿ ਸਕਦੀਆਂ ਨੇ, ਕੋਈ ਇੰਨੇ ਜ਼ਿਆਦਾ ਚਮਚੇ ਹੋਣ ਕੇਜਰੀਵਾਲ ਉਹਨਾਂ ਦੇ ਨਹੀਂ, ਟੋਟਲ ਕਹਿਣਗੇ ਵੀ ਇਹ Land Pooling Policy ਹੈ ਜਿਹੜੀ, ਇਹ ਵਾਪਸ ਹੋਣੀ ਚਾਹੀਦੀ ਹੈ। ਆਪਾਂ ਨੂੰ ਮੌਕਾ ਮਿਲ ਗਿਆ, ਪੰਜਾਬ ਹਰਿਆਣਾ ਹਾਈ ਕੋਰਟ 'ਚੋਂ ਜਿਹੜੀ ਸਟੇ ਹੋਈ ਹੈ ਉਹਨੂੰ ਆਪਾਂ ਨੂੰ ਨਹੀਂ ਛੇੜਨਾ ਚਾਹੀਦਾ, ਸਟੇ ਰਹਿਣ ਦੇਣੀ ਚਾਹੀਦੀ ਹੈ। ਪਰ ਜਿਨ੍ਹਾਂ ਨੇ ਇਹਨਾਂ ਨੂੰ ਢੱਠੇ ਖੂਹ 'ਚ ਸਿੱਟਣਾ ਸੁਖਬੀਰ ਉਹਨਾਂ ਵਾਂਗੂ, ਉਹ ਇਹ ਪਾਲਿਸੀ ਨੂੰ ਕਹਿਣਗੇ ਜੀ ਜ਼ੋਰ ਲਾਓ, ਲਾਗੂ ਕਰੋ, ਪੰਜਾਬ ਨੂੰ ਕੁੱਟੋ ਲੁੱਟੋ। ਪਰ ਬਿਲਕੁਲ ਨਹੀਂ, ਜਿਹੜਾ ਸਾਡਾ ਮੁੱਖ ਮੰਤਰੀ ਕਹਿੰਦਾ ਜੀ ਇਹ ਜਾਅਲੀ ਕਿਸਾਨ ਨੇ, ਫਲਾਣਾ ਨੇ, ਇਹ ਡਰਾਮੇਬਾਜ਼ੀ ਤੁਹਾਨੂੰ ਪਤਾ ਹੋਣਾ ਚਾਹੀਦਾ। ਥੋਤੋਂ ਸਰਟੀਫਿਕੇਟ ਨਹੀਂ ਲੈਣਾ ਕਿਸਾਨਾਂ ਨੇ ਵੀ ਅਸੀਂ ਅਸਲੀ ਹਾਂ ਜਾਂ ਜਾਅਲੀ ਹਾਂ। ਇਹ ਸਮਾਂ ਦੱਸਦਾ ਹੁੰਦਾ ਕਿ ਆਹ ਜਿਹੜਾ ਹੁਣ ਮੱਕੀਆਂ ਦੇ ਭੰਡਾਰ ਆ ਗਏ, ਪਹਿਲਾਂ ਫਸਲ ਕਣਕ ਦੇ ਭੰਡਾਰ ਆ ਗਏ, ਤੁਸੀਂ ਸਾਂਭ ਨਹੀਂ ਰਹੇ। ਇਹ ਕਿਸਾਨਾਂ ਦੀ ਉਹ ਦੇਣ ਹੈ, ਮਜ਼ਦੂਰਾਂ ਦੀ ਉਹ ਦੇਣ ਹੈ। ਇਸ ਕਰਕੇ ਭੁਲੇਖੇ 'ਚ ਨਾ ਆ ਜਾਓ ਮੁੱਖ ਮੰਤਰੀ ਸਾਹਿਬ, ਬਿਲਕੁਲ ਨਹੀਂ, ਸਾਰੇ ਤਿਆਰ ਨੇ। ਤੁਸੀਂ ਕਿਹੜਾ ਮੂੰਹ ਕਰਕੇ ਇੱਧਰ ਨੂੰ ਭੇਜਤਾ ਸੀ ਤੁਹਾਡੇ ਐਮਐਲਏ ਨੂੰ, ਜਾਂ ਤੁਸੀਂ ਆਪ ਆਓ, ਆ ਪੁਲਿਸ ਛੱਡ ਦਿਓ ਨਾ, ਤੁਹਾਨੂੰ ਪਤਾ ਲੱਗੇ ਵੀ ਲੋਕ ਕੀ ਕਰਦੇ ਨੇ। ਤੁਹਾਨੂੰ ਪਤਾ ਲੱਗ ਜੂ ਵੀ ਜਿਹੜੇ ਵਧੀਆ ਕੱਪੜੇ ਪਾ ਕੇ ਰਾਜਿਆਂ ਦੀ ਰੀਸ ਕਰੀ ਹੋਈ ਹੈ, ਹੁਣ ਤਾਂ ਤੁਸੀਂ ਆਮ ਤੋਂ ਖਾਸ ਬਣੇ ਹੋ ਨਵੇਂ ਹੀ, ਤਾਂ 3.5 ਸਾਲ 'ਚ ਬਣ ਗਏ ਵਿਚਾਰੇ ਖਾਸ ਖਾਸ ਬਣੇ ਪਾਏ ਨੇ। ਦੇਖੋ ਤੁਸੀਂ ਵੀ ਕਿਸੇ ਦੇ ਕੱਪੜੇ ਝੱਗੇ ਸਾਫ਼ ਸਾਬਤ ਲੋਕ ਜਾਣ ਦਿੰਦੇ ਨੇ ਕਿ ਲੀਰੋ ਲੀਰ ਕਰਕੇ ਨੰਗੇ ਕਰਕੇ ਭੇਜਣਗੇ।
ਧੰਨਵਾਦ। ਇਹ ਸਨ ਪਰਮਜੀਤ ਸਿੰਘ ਸੌਲੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਲੈਂਡ ਪੂਲਿੰਗ ਮਸਲੇ ਦੇ ਪਿੱਛੇ ਅਰਵਿੰਦ ਕੇਜਰੀਵਾਲ ਹੈ। ਇੱਕ ਪੂਰਾ ਅਜਿਹਾ ਗ੍ਰਾਫ ਤਿਆਰ ਕੀਤਾ ਗਿਆ ਹੈ, ਇੱਕ ਅਜਿਹਾ ਇਹ ਕਹਿ ਲਓ ਕਿ ਇੱਕ ਅਜਿਹਾ ਪ੍ਰੋਜੈਕਟ ਤਿਆਰ ਕੀਤਾ ਗਿਆ ਜਿਸ ਦੇ ਵਿੱਚੋਂ ਖਜ਼ਾਨਾ ਭਰਨ ਦੀ ਗੱਲ ਵੀ ਕੀਤੀ ਜਾ ਰਹੀ ਹੈ ਕਿ ਆਖਰ ਜੇ Land Pooling Policy ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਂਦਾ ਹੈ ਤਾਂ ਇਹਦੇ ਵਿੱਚੋਂ ਵੱਡਾ ਖਜ਼ਾਨਾ ਇਕੱਠਾ ਕੀਤਾ ਜਾ ਸਕਦਾ ਹੈ, ਪਰ ਇਸ ਨੂੰ ਪੰਜਾਬ ਤੇ ਪੰਜਾਬੀਆਂ ਤੇ ਕਿਸਾਨਾਂ ਨਾਲ ਵੱਡਾ ਧੋਖਾ ਦੱਸਿਆ ਜਾ ਰਿਹਾ ਹੈ। ਵਿਰੋਧੀ ਧਿਰਾਂ ਵੱਲੋਂ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ, ਘੇਰਾਬੰਦੀ ਕੀਤੀ ਜਾ ਰਹੀ ਹੈ, ਪਰੰਤੂ ਇੱਕ ਮੌਕਾ ਅਦਾਲਤ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲ ਸਕਦਾ ਹੈ ਕਿ ਜੇ ਅਦਾਲਤ ਨੇ ਇਸ ਪਾਲਿਸੀ ਨੂੰ 4 ਹਫ਼ਤਿਆਂ ਲਈ ਹੋਲਡ ਕਰ ਦਿੱਤਾ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਘੱਟੋ ਘੱਟ ਇਹ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕ ਆਪਣੀ ਆਵਾਜ਼ ਦੇ ਵਿੱਚ ਕਹਿ ਕੀ ਰਹੇ ਆ। ਇਸ ਦਾ ਵੱਡਾ ਵਿਰੋਧ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖਾ ਹੋ ਸਕਦਾ ਹੈ। ਅਕਾਲੀ ਦਲ ਫਰੰਟ ਫੁੱਟ ਤੇ ਜਾ ਕੇ ਆਮ ਆਦਮੀ ਪਾਰਟੀ ਨੂੰ ਘੇਰ ਰਿਹਾ ਹੈ ਦਿੱਲੀ ਵਿੱਚ ਤੇ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ Land Pooling Policy ਦਾ ਵੱਡਾ ਵਿਰੋਧ ਹੁੰਦਾ ਵਿਖਾਈ ਦੇ ਰਿਹਾ। ਕੈਮਰਾਮੈਨ ਅਮਰੀਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।